ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਜੂਨ 2025 'ਚ ਅਮਰੀਕਾ ਜਾਣ ਵਾਲੇ ਭਾਰਤੀ ਯਾਤਰੀਆਂ ਦੀ ਗਿਣਤੀ 'ਚ ਤੇਜ਼ੀ ਨਾਲ ਗਿਰਾਵਟ ਆਈ। ਕੋਵਿਡ-19 ਦੇ ਸਾਲਾਂ ਨੂੰ ਛੱਡ ਕੇ ਇਹ ਪਿਛਲੇ 20 ਸਾਲਾਂ 'ਚ ਪਹਿਲੀ ਵਾਰ ਵੱਡੀ ਗਿਰਾਵਟ ਸਾਹਮਣੇ ਆਈ ਹੈ। ਅਮਰੀਕੀ ਵਪਾਰ ਵਿਭਾਗ ਦੇ National Travel and Tourism Office ਦੇ ਅੰਕੜਿਆਂ ਅਨੁਸਾਰ ਜੂਨ 'ਚ 2,10,000 ਭਾਰਤੀ ਅਮਰੀਕਾ ਆਏ, ਜੋ ਪਿਛਲੇ ਸਾਲ ਦੇ ਇਸੇ ਮਹੀਨੇ ਦੇ 2,30,000 ਨਾਲੋਂ 8% ਘੱਟ ਸਨ। ਜੁਲਾਈ ਦੇ ਅੰਕੜੇ ਵੀ ਗਿਰਾਵਟ ਵੱਲ ਇਸ਼ਾਰਾ ਕਰਦੇ ਨੇ, ਜਿਸ ਵਿੱਚ ਆਉਣ ਵਾਲਿਆਂ ਦੀ ਗਿਣਤੀ ਜੁਲਾਈ 2024 ਨਾਲੋਂ 5.5% ਘੱਟ ਰਹੀ। NTTO ਦੇ ਅੰਕੜਿਆਂ ਅਨੁਸਾਰ ਜੂਨ 'ਚ ਵਿਦੇਸ਼ੀ ਸੈਲਾਨੀਆਂ ਦੀ ਗਿਣਤੀ 6.2%, ਮਈ 'ਚ 7%, ਮਾਰਚ 'ਚ 8% ਅਤੇ ਫਰਵਰੀ 'ਚ 1.9% ਘਟੀ। ਸਿਰਫ ਜਨਵਰੀ ਅਤੇ ਅਪ੍ਰੈਲ 'ਚ ਕ੍ਰਮਵਾਰ 4.7% ਤੇ 1.3% ਦਾ ਵਾਧਾ ਦੇਖਿਆ ਗਿਆ। ਭਾਰਤ ਹਾਲੇ ਵੀ ਅੰਤਰਰਾਸ਼ਟਰੀ ਯਾਤਰੀਆਂ ਦਾ ਚੌਥਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ। Canada ਅਤੇ ਮੈਕਸੀਕੋ ਨੂੰ ਛੱਡ ਕੇ, ਜਿਨ੍ਹਾਂ ਦੀ ਅਮਰੀਕਾ ਨਾਲ ਜ਼ਮੀਨੀ ਸਰਹੱਦ ਲੱਗਦੀ ਹੈ, ਭਾਰਤ ਯੂਨਾਈਟਿਡ ਕਿੰਗਡਮ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਵਿਦੇਸ਼ੀ ਬਾਜ਼ਾਰ ਹੈ, ਜਦਕਿ ਬ੍ਰਾਜ਼ੀਲ ਟੌਪ 5 'ਚ ਸ਼ਾਮਲ ਹੁੰਦਾ ਹੈ। NTTO ਨੇ ਕਿਹਾ ਕਿ ਇਹ ਪੰਜ ਚੋਟੀ ਦੇ ਦੇਸ਼ ਮਿਲ ਕੇ ਜੂਨ 'ਚ ਕੁੱਲ ਅੰਤਰਰਾਸ਼ਟਰੀ ਆਉਣ ਵਾਲਿਆਂ ਦਾ 59.4% ਹਿੱਸਾ ਬਣਾਉਂਦੇ ਨੇ। ਆਉਣ ਵਾਲਿਆਂ 'ਚ ਇਹ ਕਮੀ ਉਸ ਸਮੇਂ ਆਈ ਜਦੋਂ ਅਮਰੀਕੀ ਟੂਰਿਜ਼ਮ ਖੇਤਰ ਗਲੋਬਲ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਲਾਸ ਵੇਗਸ, ਲਾਸ ਐਂਜਲਸ ਅਤੇ ਬਫੇਲੋ ਵਰਗੇ ਵੱਡੇ ਸ਼ਹਿਰ ਪਹਿਲਾਂ ਹੀ ਯਾਤਰੀਆਂ ਦੀ ਗਿਣਤੀ 'ਚ ਵੱਡੀ ਕਮੀ ਦੀ ਰਿਪੋਰਟ ਕਰ ਚੁੱਕੇ ਨੇ। ਵਿਸ਼ਲੇਸ਼ਕ ਇਸ ਦਾ ਕਾਰਨ ਪਾਬੰਦੀਸ਼ੁਦਾ ਯਾਤਰਾ ਨੀਤੀਆਂ, ਵਪਾਰਕ ਤਣਾਅ ਅਤੇ ਰਾਸ਼ਟਰਪਤੀ ਡੋਨਲਡ Trump ਦੀ ਦੂਜੀ ਟਰਮ 'ਚ ਸਖਤ ਵੀਜ਼ਾ ਨਿਯਮਾਂ ਨੂੰ ਜ਼ਿੰਮੇਵਾਰ ਮੰਨਦੇ ਨੇ। ਦਬਾਅ ਹੋਰ ਵਧਾਉਂਦਿਆਂ ਵਾਸ਼ਿੰਗਟਨ ਹੁਣ ਇੱਕ ਨਵਾਂ ਵੀਜ਼ਾ ਇੰਟੈਗ੍ਰਿਟੀ ਫੀਸ $250 ਲਗਾਉਣ ਜਾ ਰਿਹਾ ਹੈ, ਜਿਸ ਨਾਲ ਇੱਕ ਅਮਰੀਕੀ ਵੀਜ਼ਾ ਦੀ ਕੁੱਲ ਲਾਗਤ ਲਗਭਗ $442 ਹੋ ਜਾਵੇਗੀ। ਲੰਬੇ ਪ੍ਰੋਸੈਸਿੰਗ ਸਮੇਂ ਅਤੇ ਸਖਤ ਯੋਗਤਾ ਨਿਯਮਾਂ ਦੇ ਨਾਲ ਮਿਲ ਕੇ ਇਹ ਕਦਮ ਅਜਿਹੇ ਦੇਸ਼ਾਂ ਤੋਂ ਆਉਣ ਵਾਲੇ ਯਾਤਰੀਆਂ ਤੇ ਹੋਰ ਬੋਝ ਪਾਏਗਾ ਜਿਨ੍ਹਾਂ ਲਈ ਵੀਜ਼ਾ ਛੂਟ ਨਹੀਂ ਹੈ, ਜਿਵੇਂ ਭਾਰਤ, ਬ੍ਰਾਜ਼ੀਲ, ਚੀਨ ਅਤੇ ਅਰਜਨਟੀਨਾ। ਅਮਰੀਕਾ ਦੀ ਸੁਪਰੀਮ ਕੋਰਟ ਨੇ ਸਰਕਾਰ ਦੇ ਹੱਕ 'ਚ ਫੈਸਲਾ ਸੁਣਾਉਂਦਿਆਂ ਲਾਸ ਐਂਜਲਸ 'ਚ ਛਾਪੇ ਜਾਰੀ ਰੱਖਣ ਦੀ ਇਜਾਜ਼ਤ ਦੇ ਦਿੱਤੀ ਹੈ। ਹੁਣ ਕੈਲੀਫੋਰਨੀਆ ਦੇ ਸ਼ਹਿਰ 'ਚ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲੇ ਸਖਤ ਕਾਰਵਾਈ ਕਰ ਸਕਣਗੇ ਅਤੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਸੁਪਰੀਮ ਕੋਰਟ ਦੇ ਜੱਜਾਂ ਨੇ 6-3 ਨਾਲ ਫੈਸਲਾ ਸੁਣਾਇਆ। ਚੀਫ ਜਸਟਿਸ ਬ੍ਰੈਟ ਕੈਵਾਨੋ ਨੇ ਫੈਸਲੇ 'ਚ ਕਿਹਾ ਕਿ ਇਮੀਗ੍ਰੇਸ਼ਨ ਨੀਤੀਆਂ 'ਚ ਨਿਆਂਪਾਲਿਕਾ ਦਾ ਬਹੁਤਾ ਦਖਲ ਨਹੀਂ ਹੋਣਾ ਚਾਹੀਦਾ। ਅਮਰੀਕਾ 'ਚ ਵੱਖ-ਵੱਖ ਰਾਸ਼ਟਰਪਤੀਆਂ ਨੇ ਵੱਖੋ-ਵੱਖਰੇ ਤਰੀਕੇ ਨਾਲ ਇਮੀਗ੍ਰੇਸ਼ਨ ਨੀਤੀਆਂ ਲਾਗੂ ਕੀਤੀਆਂ। ਦੂਜੇ ਪਾਸੇ ਜਸਟਿਸ ਸੋਨੀਆ ਸੋਟੋਮਾਇਓ ਨੇ ਫੈਸਲੇ ਨਾਲ ਸਹਿਮਤੀ ਜ਼ਾਹਰ ਕਰਦਿਆਂ ਲਿਖਿਆ ਕਿ ਲਾਸ ਐਂਜਲਸ ਵਿੱਚੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦਾ ਯਤਨ ਚੌਥੀ ਸੰਵਿਧਾਨ ਸੋਧ ਦੀ ਉਲੰਘਣਾ ਕਰਦਾ ਹੈ। ਉਹਨਾਂ ਕਈ ਮਿਸਾਲਾਂ ਪੇਸ਼ ਕਰਦਿਆਂ ਕਿਹਾ ਕਿ ਅਮਰੀਕਾ ਸਰਕਾਰ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਕੁਝ ਜ਼ਿਆਦਾ ਹੀ ਸਖਤੀ ਵਰਤ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਲਾਸ ਐਂਜਲਸ ਦੀ ਕੁੱਲ ਆਬਾਦੀ ਦਾ 10% ਗੈਰਕਾਨੂੰਨੀ ਪ੍ਰਵਾਸੀ ਨੇ। ਉਧਰ ਦੂਜੇ ਪਾਸੇ ਅਦਾਲਤ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੂੰ ਮਾਣਹਾਨੀ ਦੇ ਮਾਮਲੇ 'ਚ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸੰਘੀ ਅਦਾਲਤ ਨੇ ਜੀਨ ਕੈਰੋਲ ਦੇ ਮਾਣਹਾਨੀ ਦੇ ਮਾਮਲੇ 'ਚ ਜਿਊਰੀ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਅਦਾਲਤ ਨੇ ਰਾਸ਼ਟਰਪਤੀ ਦੀ ਛੋਟ ਦੀ ਅਪੀਲ ਨੂੰ ਰੱਦ ਕਰ ਦਿੱਤਾ ਤੇ ਸਪਸ਼ਟ ਕੀਤਾ ਕਿ ਉਹਨਾਂ ਨੂੰ ਪੀੜਤ ਨੂੰ 733 ਕਰੋੜ ਰੁਪਏ ਦੇਣੇ ਪੈਣਗੇ। ਦਰਅਸਲ 2019 'ਚ ਕੈਰੋਲ ਨੇ Trump ਤੇ ਮਾਣਹਾਨੀ ਦਾ ਮੁਕੱਦਮਾ ਕੀਤਾ ਸੀ। ਉਹਨਾਂ ਤੇ 1996 'ਚ ਬਰਗਡੋਰਫ ਗੁੱਡਮੈਨ ਡਿਪਾਰਟਮੈਂਟ ਸਟੋਰ ਦੇ ਇੱਕ ਡਰੈਸਿੰਗ ਰੂਮ 'ਚ ਉਸ ਤੇ ਹਮਲਾ ਕਰਨ ਦਾ ਦੋਸ਼ ਲਗਾਇਆ। 79 ਸਾਲਾ Trump ਨੇ ਪਹਿਲੀ ਵਾਰ ਜੂਨ 2019 'ਚ ਆਪਣੇ ਦਾਅਵੇ ਤੋਂ ਇਨਕਾਰ ਕੀਤਾ ਸੀ। ਉਹਨਾਂ ਕਿਹਾ ਕਿ ਕੈਰੋਲ ਮੇਰੇ ਟਾਈਪ ਦੀ ਨਹੀਂ ਸੀ। ਉਹਨਾਂ ਨੇ ਇਹ ਕਹਾਣੀ ਆਪਣੀ ਕਿਤਾਬ "ਸਾਨੂੰ ਮਰਦਾਂ ਦੀ ਕਿਉਂ ਲੋੜ ਹੈ" ਵੇਚਣ ਲਈ ਘੜੀ ਸੀ। ਹੁਣ ਨਿਊਯਾਰਕ ਦੀ ਇੱਕ ਸੰਘੀ ਅਪੀਲ ਅਦਾਲਤ ਨੇ ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ Trump ਵਿਰੁੱਧ ਜਿਊਰੀ ਦੇ 733 ਕਰੋੜ ਰੁਪਏ ਦੇ ਮਾਣਹਾਨੀ ਦੇ ਫੈਸਲੇ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ। ਮੈਨਹਟਨ ਸਥਿਤ ਦੂਜੀ US Circuit Court of Appeals ਨੇ Trump ਦੀ ਇਸ ਦਲੀਲ ਨੂੰ ਰੱਦ ਕਰ ਦਿੱਤਾ ਕਿ ਜਨਵਰੀ 2024 ਦੇ ਫੈਸਲੇ ਨੂੰ ਉਲਟਾ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਉਹ ਰਾਸ਼ਟਰਪਤੀ ਤੋਂ ਛੋਟ ਦੇ ਹੱਕਦਾਰ ਹਨ। ਇੱਕ ਬਿਨਾਂ ਦਸਤਖਤ ਕੀਤੇ ਫੈਸਲੇ 'ਚ ਤਿੰਨ ਜੱਜਾਂ ਦੇ ਸਰਬਸੰਮਤੀ ਵਾਲੇ ਪੈਨਲ ਨੇ ਕਿਹਾ ਕਿ ਕੇਸ ਦਾ ਰਿਕਾਰਡ ਜ਼ਿਲ੍ਹਾ ਅਦਾਲਤ ਦੇ ਫੈਸਲੇ ਦਾ ਸਮਰਥਨ ਕਰਦਾ ਹੈ। ਅਦਾਲਤ ਨੇ ਕਿਹਾ ਕਿ Trump ਦੇ ਆਚਰਣ ਦੀ ਨਿੰਦਾ ਦਾ ਪੱਧਰ ਬਹੁਤ ਉੱਚਾ ਸੀ ਤੇ ਸੰਭਵ ਤੌਰ ਤੇ ਬੇਮਿਸਾਲ ਸੀ। ਮਈ 2023 'ਚ ਇੱਕ ਵੱਖਰੀ ਜਿਊਰੀ ਨੇ Trump ਨੂੰ ਕੈਰੋਲ ਵਿਰੁੱਧ ਜਿਨਸੀ ਹਮਲੇ ਅਤੇ ਮਾਣਹਾਨੀ ਦਾ ਦੋਸ਼ੀ ਪਾਇਆ, ਪਰ ਬਲਾਤਕਾਰ ਦਾ ਨਹੀਂ, ਅਤੇ ਉਸ ਨੂੰ $5 ਮਿਲੀਅਨ ਦਾ ਜੁਰਮਾਨਾ ਲਗਾਇਆ ਗਿਆ। ਇੱਕ ਅਪੀਲ ਅਦਾਲਤ ਨੇ ਜੂਨ 'ਚ ਉਸ ਫੈਸਲੇ ਨੂੰ ਬਰਕਰਾਰ ਰੱਖਿਆ ਸੀ। ਨੇਪਾਲ 'ਚ ਜਾਰੀ ਪ੍ਰਦਰਸ਼ਨਾਂ ਦੇ ਵਿਚਕਾਰ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਪ੍ਰਦਰਸ਼ਨਕਾਰੀਆਂ ਦੀ ਇੱਕ ਭੀੜ ਨੇ ਸਾਬਕਾ ਪ੍ਰਧਾਨ ਮੰਤਰੀ ਝਾਲਾਨਾਥ ਖਨਾਲ ਦੇ ਘਰ ਤੇ ਹਮਲਾ ਕਰਕੇ ਅੱਗ ਲਗਾ ਦਿੱਤੀ। ਇਸ ਘਟਨਾ 'ਚ ਖਨਾਲ ਦੀ ਪਤਨੀ ਰਾਜਲਕਸ਼ਮੀ ਚਿੱਤਰਕਾਰ ਨੂੰ ਪ੍ਰਦਰਸ਼ਨਕਾਰੀਆਂ ਨੇ ਨਿਸ਼ਾਨਾ ਬਣਾਇਆ, ਜਿਸ ਕਾਰਨ ਉਹ ਗੰਭੀਰ ਰੂਪ 'ਚ ਝੁਲਸ ਗਈ ਤੇ ਉਸ ਦੀ ਮੌਤ ਹੋ ਗਈ। ਇਹ ਘਟਨਾ ਦੱਲੂ ਸਥਿਤ ਉਹਨਾਂ ਦੇ ਨਿਵਾਸ ਤੇ ਵਾਪਰੀ, ਜਿੱਥੇ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਨੂੰ ਘਰ ਦੇ ਅੰਦਰ ਘੇਰ ਕੇ ਅੱਗ ਲਗਾਈ। ਪ੍ਰਦਰਸ਼ਨਕਾਰੀਆਂ ਨੇ ਦੇਸ਼ ਦੀ ਸੰਸਦ ਅਤੇ ਸੁਪਰੀਮ ਕੋਰਟ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ। ਪਰਿਵਾਰਕ ਸੂਤਰਾਂ ਅਨੁਸਾਰ ਰਾਜਲਕਸ਼ਮੀ ਨੂੰ ਗੰਭੀਰ ਹਾਲਤ 'ਚ ਕੀਰਤੀਪੁਰ ਬਰਨ ਹਸਪਤਾਲ ਲਿਜਾਇਆ ਗਿਆ ਸੀ, ਪਰ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਨੇ ਮੌਤ ਦੀ ਗਿਣਤੀ ਹੋਰ ਵਧਾ ਦਿੱਤੀ ਹੈ। ਸੋਮਵਾਰ ਤੋਂ ਸ਼ੁਰੂ ਹੋਏ ਜੈਨ ਜ਼ੀ ਪ੍ਰਦਰਸ਼ਨ ਹੁਣ ਹੋਰ ਵੀ ਹਿੰਸਕ ਹੋ ਗਏ ਨੇ। ਅਧਿਕਾਰੀਆਂ ਵੱਲੋਂ ਅਜੇ ਤੱਕ ਇਸ ਹਮਲੇ ਬਾਰੇ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਗਿਆ।
CPN ਦੇ ਆਗੂ ਨਰੇਸ਼ ਸ਼ਾਹੀ ਅਨੁਸਾਰ ਪ੍ਰਦਰਸ਼ਨਕਾਰੀਆਂ ਨੇ ਘਰ ਦੇ ਅੰਦਰ ਅੱਗ ਲਗਾਈ, ਜਿਸ ਕਾਰਨ ਰਾਜਲਕਸ਼ਮੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਸ਼ਾਹੀ ਦੇ ਅਨੁਸਾਰ ਜਦੋਂ ਅੱਗ ਲਗਾਈ ਗਈ, ਉਹ ਆਪਣੇ ਪੁੱਤਰ ਨਿਰਭੀਕ ਖਨਾਲ ਨਾਲ ਘਰ 'ਚ ਸੀ। ਅੱਗ ਦੀ ਲਪੇਟ 'ਚ ਆਉਣ ਤੋਂ ਬਾਅਦ ਉਸ ਨੂੰ ਛਾਉਣੀ ਸਥਿਤ ਨੇਪਾਲੀ ਫੌਜ ਦੇ ਹਸਪਤਾਲ ਲਿਜਾਇਆ ਗਿਆ। ਸ਼ਾਹੀ ਨੇ ਦੱਸਿਆ ਕਿ ਉਹਨਾਂ ਦਾ ਇਲਾਜ ICU 'ਚ ਹੋਇਆ, ਪਰ ਉਹ ਬੁਰੀ ਤਰ੍ਹਾਂ ਝੁਲਸ ਗਈ ਸੀ, ਜਿਸ ਕਾਰਨ ਉਹਨਾਂ ਨੂੰ ਕੀਰਤੀਪੁਰ ਹਸਪਤਾਲ ਤਬਦੀਲ ਕੀਤਾ ਗਿਆ। ਝਾਲਾਨਾਥ ਖਨਾਲ ਨੂੰ ਨੇਪਾਲੀ ਫੌਜ ਨੇ ਘਰ 'ਚ ਅੱਗ ਲੱਗਣ ਤੋਂ ਪਹਿਲਾਂ ਸੁਰੱਖਿਅਤ ਬਚਾ ਲਿਆ ਸੀ। ਝਾਲਾਨਾਥ ਖਨਾਲ ਨੇਪਾਲ ਦੇ 35ਵੇਂ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ ਤੇ ਫਰਵਰੀ 2011 ਤੋਂ ਅਗਸਤ 2011 ਤੱਕ ਉਹਨਾਂ ਨੇ ਇਹ ਅਹੁਦਾ ਸੰਭਾਲਿਆ। ਉਹ ਨੇਪਾਲ ਦੀ ਕਮਿਊਨਿਸਟ ਪਾਰਟੀ ਦੇ ਚੇਅਰਮੈਨ ਵੀ ਰਹੇ ਨੇ ਤੇ CPN ਦੀ ਸੰਵਿਧਾਨ ਸਭਾ ਸੰਸਦੀ ਦਲ ਦੇ ਆਗੂ ਵਜੋਂ ਵੀ ਸੇਵਾਵਾਂ ਨਿਭਾ ਚੁੱਕੇ ਨੇ। ਮੈਕਸੀਕੋ 'ਚ ਸੋਮਵਾਰ ਨੂੰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਰੇਲ ਗੱਡੀ ਨੇ ਇੱਕ ਡਬਲ ਡੈਕਰ ਬੱਸ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਬੱਸ ਦੇ ਟੁਕੜੇ-ਟੁਕੜੇ ਹੋ ਗਏ। ਰੇਲ ਗੱਡੀ ਨੇ ਬੱਸ ਦੇ ਵਿਚਕਾਰਲੇ ਹਿੱਸੇ ਨੂੰ ਨਿਸ਼ਾਨਾ ਬਣਾਇਆ। ਹਾਦਸੇ 'ਚ 8 ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਹੁਣ ਤੱਕ 45 ਲੋਕ ਜ਼ਖਮੀ ਹੋ ਗਏ ਨੇ। ਅਧਿਕਾਰੀਆਂ ਨੇ ਦੱਸਿਆ ਕਿ 8 ਸਤੰਬਰ ਨੂੰ ਮੈਕਸੀਕੋ ਸਿਟੀ ਦੇ ਉੱਤਰ ਪੱਛਮ 'ਚ ਸਥਿਤ ਐਟਲਾਕੋ ਮਲਕੋ ਸ਼ਹਿਰ 'ਚ ਇੱਕ ਰੇਲ ਗੱਡੀ ਅਤੇ ਇੱਕ ਡਬਲ ਡੈਕਰ ਬੱਸ ਦੀ ਟੱਕਰ ਹੋ ਗਈ। ਮੈਕਸੀਕਨ ਰਾਜ ਦੀ ਸਿਵਲ ਸੁਰੱਖਿਆ ਏਜੰਸੀ ਨੇ ਕਿਹਾ ਕਿ ਐਮਰਜੈਂਸੀ ਕਰੂ ਅਜੇ ਵੀ ਹਾਦਸੇ ਵਾਲੀ ਥਾਂ ਤੇ ਕੰਮ ਕਰ ਰਹੇ ਨੇ, ਜੋ ਕਿ ਇੱਕ ਉਦਯੋਗਿਕ ਖੇਤਰ 'ਚ ਸਥਿਤ ਹੈ, ਜਿੱਥੇ ਬਹੁਤ ਸਾਰੇ ਗੋਦਾਮ ਤੇ ਫੈਕਟਰੀਆਂ ਨੇ। ਵਾਇਰਲ ਵੀਡੀਓ ਵਿੱਚ ਬੱਸ ਅਤੇ ਸੜਕ ਤੇ ਟ੍ਰੈਫਿਕ ਵਿਚਕਾਰ ਕੋਈ ਰੁਕਾਵਟ ਨਹੀਂ ਹੈ, ਨਾ ਹੀ ਕੋਈ ਟ੍ਰੈਫਿਕ ਸਿਗਨਲ ਦਿਖਾਈ ਦੇ ਰਿਹਾ ਹੈ। ਬੱਸ ਸਿੱਧੀ ਜਾਂਦੀ ਹੈ ਤੇ ਕੁਝ ਸਕਿੰਟਾਂ 'ਚ ਹੀ ਇਹ ਟ੍ਰੇਨ ਨਾਲ ਟਕਰਾ ਜਾਂਦੀ ਹੈ ਤੇ 8 ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਹਾਦਸੇ ਤੋਂ ਕੁਝ ਸੈਕਿੰਡਸ ਪਹਿਲਾਂ ਕੁਝ ਵਾਹਨ ਪਾਰ ਕਰਦੇ ਦਿਖਾਈ ਦਿੰਦੇ ਨੇ। ਮਈ 2021 'ਚ ਮੈਕਸੀਕੋ ਸਿਟੀ ਮੈਟਰੋ ਵਿੱਚ ਲਾਈਨ 12 ਦਾ ਇੱਕ ਉੱਚਾ ਹਿੱਸਾ ਉਦੋਂ ਢਹਿ ਗਿਆ ਸੀ, ਜਦੋਂ ਇੱਕ ਟ੍ਰੇਨ ਇਸ ਦੇ ਉੱਪਰੋਂ ਲੰਘ ਗਈ। ਇਸ ਭਿਆਨਕ ਹਾਦਸੇ 'ਚ ਵੀ ਲਗਭਗ 26 ਲੋਕਾਂ ਦੀ ਮੌਤ ਹੋਈ ਸੀ, ਜਦਕਿ 98 ਜ਼ਖਮੀ ਹੋ ਗਏ ਸਨ। ਜਾਂਚ 'ਚ ਟੀਮ ਨੇ ਮਾੜੀ ਵੈਲਡਿੰਗ ਡਿਜ਼ਾਈਨ ਦੀਆਂ ਖਾਮੀਆਂ, ਖਾਸ ਕਰਕੇ ਕਾਰਜਸ਼ੀਲ ਸਟੱਡਾਂ ਦੀ ਘਾਟ ਅਤੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਢਾਂਚਾਗਤ ਖਾਮੀਆਂ ਦਾ ਹਵਾਲਾ ਦਿੱਤਾ। ਅਮਰੀਕਾ 'ਚ ਤਿੰਨ ਭਾਰਤੀ ਪਰਿਵਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ, ਜਿਨ੍ਹਾਂ ਦੇ ਕਮਾਉਣ ਵਾਲੇ ਜੀਅ ਅਚਨਚੇਤ ਸਦੀਵੀ ਵਿਛੋੜਾ ਦੇ ਗਏ। ਕੈਲੀਫੋਰਨੀਆ ਦੇ ਮੈਂਟੀਕਾ ਵਿਖੇ 36 ਸਾਲ ਦਾ ਸਿਮਰਨਜੀਤ ਸਿੰਘ ਦਿਲ ਦਾ ਦੌਰਾ ਪੈਣ ਕਾਰਨ ਅਕਾਲ ਚਲਾਣਾ ਕਰ ਗਿਆ, ਜੋ ਅਸਾਈਲਮ ਕੇਸ ਰੱਦ ਹੋਣ ਕਾਰਨ ਡੂੰਘੇ ਤਣਾਅ 'ਚ ਰਹਿੰਦਾ ਸੀ। ਸੰਭਾਵਤ ਤੌਰ ਤੇ ਸਿਮਰਨਜੀਤ ਸਿੰਘ ਨੂੰ ਡਿਪੋਰਟ ਹੋਣ ਦਾ ਡਰ ਵੱਢ-ਵੱਢ ਕੇ ਖਾ ਰਿਹਾ ਸੀ। ਸਿਮਰਨਜੀਤ ਦੇ ਕਜ਼ਨ ਮਨਵੀਰ ਸਿੰਘ ਮੁਤਾਬਕ ਉਹ ਆਪਣੇ ਪਿੱਛੇ ਬਜ਼ੁਰਗ ਮਾਤਾ, ਪਤਨੀ ਅਤੇ 7 ਸਾਲ ਦੀ ਬੇਟੀ ਛੱਡ ਗਿਆ ਹੈ। ਸਿਮਰਨਜੀਤ ਸਿੰਘ ਦੇ ਅੰਤਿਮ ਸੰਸਕਾਰ ਤੇ ਪਰਿਵਾਰ ਦੀ ਆਰਥਿਕ ਮਦਦ ਵਾਸਤੇ ਪ੍ਰਬੰਧ ਕੀਤੇ ਜਾ ਰਹੇ ਨੇ। ਦੂਜੇ ਪਾਸੇ ਮਾਈਕਰੋਸਾਫਟ 'ਚ ਕੰਮ ਕਰਦਾ ਪ੍ਰਤੀਕ ਪਾਂਡੇ ਸੰਭਾਵਤ ਤੌਰ ਤੇ ਕੰਮ ਦਾ ਬੋਝ ਬਰਦਾਸ਼ਤ ਨਾ ਕਰ ਸਕਿਆ ਤੇ ਆਪਣੇ ਮਾਪਿਆਂ ਨੂੰ ਅਲਵਿਦਾ ਕਹਿ ਗਿਆ। ਪ੍ਰਤੀਕ ਦੀ ਲਾਸ਼ ਕੈਲੀਫੋਰਨੀਆ ਦੇ ਮਾਊਂਟੇਨ ਵਿਊ ਇਲਾਕੇ 'ਚ ਬਣੇ ਮਾਈਕਰੋਸਾਫਟ ਦੇ ਵੱਡੇ ਦਫ਼ਤਰ 'ਚੋਂ ਮਿਲੀ ਅਤੇ ਮੌਤ ਦੇ ਅਸਲ ਕਾਰਨਾਂ ਬਾਰੇ ਪਤਾ ਲੱਗਣ 'ਚ ਘੱਟੋ-ਘੱਟ 90 ਦਿਨ ਦਾ ਸਮਾਂ ਲੱਗ ਸਕਦਾ ਹੈ।
ਪ੍ਰਤੀਕ ਦੀ ਮਾਤਾ ਮੀਨਾ ਪਾਂਡੇ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਬੇਹੱਦ ਮਿਹਨਤੀ ਸੀ, ਪਰ ਕੰਪਨੀ ਨੇ ਕੰਮ ਦਾ ਬੋਝ ਹੀ ਇੰਨਾ ਵਧਾ ਦਿੱਤਾ ਕਿ ਉਹ ਬਰਦਾਸ਼ਤ ਨਾ ਕਰ ਸਕਿਆ। ਮੀਨਾ ਪਾਂਡੇ ਨੇ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਮੁਲਾਜ਼ਮਾਂ ਨੂੰ ਮਸ਼ੀਨ ਨਾ ਸਮਝਣ ਤੇ ਮਾਵਾਂ ਨੂੰ ਆਪਣੇ ਪੁੱਤ ਨਾ ਗਵਾਉਣੇ ਪੈਣ। ਮੀਨਾ ਪਾਂਡੇ ਵੱਲੋਂ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਗਿਆ ਹੈ ਕਿ ਕੋਈ ਤਨਖਾਹ ਤੁਹਾਡੀ ਜ਼ਿੰਦਗੀ ਤੋਂ ਵੱਡੀ ਨਹੀਂ, ਜਦੋਂ ਦਿਮਾਗੀ ਤਣਾਅ ਮਹਿਸੂਸ ਹੋਵੇ ਨੌਕਰੀ ਛੱਡ ਕੇ ਪਾਸੇ ਹੋ ਜਾਓ। ਦੱਸ ਦਈਏ ਕਿ ਪ੍ਰਤੀਕ ਪਾਂਡੇ ਤਕਰੀਬਨ 10 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਅਮਰੀਕਾ ਪੁੱਜਾ। ਡਿਗਰੀ ਮੁਕੰਮਲ ਕਰਨ ਮਗਰੋਂ ਉਸ ਨੇ ਐਪਲ ਅਤੇ ਵਾਲਮਾਰਟ ਵਰਗੀਆਂ ਕੰਪਨੀਆਂ ਵਾਸਤੇ ਕੰਮ ਕੀਤਾ ਤੇ ਫਿਰ ਮਾਈਕਰੋਸਾਫਟ ਦਾ ਹਿੱਸਾ ਬਣ ਗਿਆ। ਮੁਲਾਜ਼ਮਾਂ ਦੀ ਕਾਰਗੁਜ਼ਾਰੀ ਬਾਰੇ ਮੁਲਾਂਕਣ ਤੋਂ ਪਹਿਲਾਂ ਉਸ ਨੇ ਦੇਰ ਰਾਤ ਤੱਕ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਖਾਣਾ ਪੀਣਾ ਵੀ ਭੁੱਲ ਗਿਆ। ਪ੍ਰਤੀਕ ਦੀ ਛੋਟੀ ਭੈਣ ਪ੍ਰਕਿਰਤੀ ਪਾਂਡੇ ਨੇ ਦੱਸਿਆ ਕਿ ਮਾਂ ਅਕਸਰ ਹੀ ਵੀਰੇ ਨੂੰ ਜ਼ਿਆਦਾ ਕੰਮ ਕਰਨ ਤੋਂ ਰੋਕਦੀ ਸੀ, ਪਰ ਉਸ ਅੰਦਰ ਹੋਰ ਵੱਡਾ ਕਰਨ ਦੀ ਤਾਂਘ ਬਰਕਰਾਰ ਸੀ ਤੇ ਹਮੇਸ਼ਾ ਆਪਣੀ ਕਾਰਗੁਜ਼ਾਰੀ ਬਿਹਤਰ ਬਣਾਉਣ 'ਚ ਜੁਟਿਆ ਰਹਿੰਦਾ ਸੀ। ਕੰਪਨੀ ਦੇ ਸੁਰੱਖਿਆ ਮੁਲਾਜ਼ਮਾਂ ਨੂੰ ਉਹ ਬੇਹੋਸ਼ੀ ਦੀ ਹਾਲਤ 'ਚ ਮਿਲਿਆ ਤੇ ਜਲਦ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀਗੀ। ਮਾਈਕਰੋਸਾਫਟ ਨੇ 42 ਘੰਟੇ ਬਾਅਦ ਇਹ ਦੁੱਖ ਭਰੀ ਖਬਰ ਪ੍ਰਤੀਕ ਦੇ ਮਾਪਿਆਂ ਨੂੰ ਦੱਸੀ। ਹਿਊਮਨ ਰਿਸੋਰਸਜ਼ ਵਿਭਾਗ ਦੇ ਅਫਸਰ ਨੇ ਕਿਸੇ ਗੱਲ ਦਾ ਜਵਾਬ ਸਹੀ ਤਰੀਕੇ ਨਾਲ ਨਾ ਦਿੱਤਾ ਅਤੇ ਪਰਿਵਾਰ ਚਿੰਤਾਵਾਂ 'ਚ ਡੁੱਬ ਗਿਆ। ਪ੍ਰਤੀਕ ਦੇ ਮਾਪਿਆਂ ਮੁਤਾਬਕ ਬੀਤੇ ਫਰਵਰੀ ਮਹੀਨੇ ਉਹ ਭਾਰਤ ਆਇਆ ਤੇ ਮੁਕੰਮਲ ਡਾਕਟਰੀ ਮੁਆਇਨਾ ਕਰਵਾਇਆ, ਜਿਸ ਵਿੱਚ ਕੋਈ ਸਮੱਸਿਆ ਸਾਹਮਣੇ ਨਹੀਂ ਆਈ। ਪ੍ਰਤੀਕ ਦੇ ਸਾਥੀ ਮੁਲਾਜ਼ਮਾਂ ਮੁਤਾਬਕ ਉਹ ਬਿਲਕੁਲ ਤੰਦਰੁਸਤ ਨਜ਼ਰ ਆ ਰਿਹਾ ਸੀ ਅਤੇ ਰੋਟੀ ਵੀ ਦਫ਼ਤਰ ਵਿੱਚ ਹੀ ਖਾਧੀ, ਪਰ ਕੁਝ ਘੰਟੇ ਬਾਅਦ ਭਾਣਾ ਵਰਤ ਗਿਆ। ਉਧਰ ਟੈਕਸਸ ਦੇ ਕੈਲਰ ਸ਼ਹਿਰ ਦੇ ਵਿੱਚ ਆਨੰਦ ਵੈਂਕਟਰਤਨਮ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਆਨੰਦ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ। ਪਰਿਵਾਰ 'ਚ ਕਮਾਉਣ ਵਾਲਾ ਇਕੱਲਾ ਜੀ ਹੋਣ ਕਾਰਨ ਵੱਡਾ ਆਰਥਿਕ ਸੰਕਟ ਪੈਦਾ ਹੋ ਗਿਆ ਹੈ। ਆਨੰਦ ਦੀ ਪਤਨੀ H4 ਯਾਨੀ ਡਿਪੈਂਡੈਂਟ ਵੀਜ਼ਾ ਤੇ ਅਮਰੀਕਾ 'ਚ ਹੈ ਅਤੇ ਹੁਣ ਉਸ ਦਾ ਇਮੀਗ੍ਰੇਸ਼ਨ ਸਟੇਟਸ ਖਤਮ ਹੋ ਚੁੱਕਾ ਹੈ। ਪਰਿਵਾਰ ਦੇ ਨਜ਼ਦੀਕੀਆਂ ਵੱਲੋਂ ਆਰਥਿਕ ਮਦਦ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਐਪਲ ਸਾਲ ਦਾ ਆਪਣਾ ਸਭ ਤੋਂ ਮਹੱਤਵਪੂਰਨ ਪ੍ਰੋਗਰਾਮ ਆਯੋਜਿਤ ਕਰ ਰਿਹਾ ਹੈ, ਜਿੱਥੇ ਇਹ ਸੰਭਾਵਿਤ ਤੌਰ ਤੇ ਨਵੇਂ ਆਈਫੋਨ ਮਾਡਲਾਂ ਅਤੇ ਹੋਰ ਸੰਭਾਵੀ ਨਵੇਂ ਡਿਵਾਈਸਿਸ ਦਾ ਐਲਾਨ ਕਰੇਗਾ। ਸਾਲਾਨਾ ਹਾਰਡਵੇਅਰ ਪ੍ਰੋਗਰਾਮ, ਜਿਸ ਨੂੰ ਐਪਲ ਨੇ ਅਵੇ ਡ੍ਰੌਪਿੰਗ ਨਾਲ ਜੋੜਿਆ ਹੈ, ਕੰਪਨੀ ਦੇ ਕੂਪਰਟੀਨੋ ਕੈਲੀਫੋਰਨੀਆ ਹੈੱਡਕੁਆਰਟਰ ਤੋਂ ਦੁਪਹਿਰ 1 ਵਜੇ ਤੇ ਸ਼ੁਰੂ ਹੁੰਦਾ ਹੈ। ਐਪਲ ਹਮੇਸ਼ਾ ਵਾਂਗ ਇਸ ਪ੍ਰੋਗਰਾਮ ਲਈ ਆਪਣੀਆਂ ਯੋਜਨਾਵਾਂ ਬਾਰੇ ਚੁੱਪ ਰਿਹਾ, ਪਰ ਕੰਪਨੀ ਕਥਿਤ ਤੌਰ ਤੇ ਉਮੀਦ ਕਰ ਰਹੀ ਹੈ ਕਿ ਇੱਕ ਨਵਾਂ ਪਤਲਾ ਆਈਫੋਨ, ਸੰਭਾਵੀ ਤੌਰ ਤੇ ਆਈਫੋਨ ਏਅਰ ਕਿਹਾ ਜਾਂਦਾ ਹੈ, ਅਤੇ ਨਵੇਂ ਐਪਲ ਵਾਚ ਮਾਡਲ ਗਾਹਕਾਂ ਨੂੰ ਕੋਰ ਆਈਫੋਨ 17 ਮਾਡਲਾਂ ਦੀ ਰਿਲੀਜ਼ ਤੋਂ ਇਲਾਵਾ ਹੋਰ ਵਿਕਲਪਾਂ ਦੀ ਪੇਸ਼ ਕਰਕੇ ਵਿਕਰੀ 'ਚ ਇੱਕ ਮਜ਼ਬੂਤ ਵਾਧੇ ਨੂੰ ਉਤਸ਼ਾਹਿਤ ਕਰਨ ਲਈ ਕਾਫੀ ਹੋਣਗੇ।
Canada 'ਚ ਕਿਰਾਏ ਲਗਾਤਾਰ ਘਟ ਰਹੇ ਨੇ। ਅਗਸਤ ਦੇਸ਼ 'ਚ ਕਿਰਾਏ 'ਚ ਗਿਰਾਵਟ ਦਾ ਲਗਾਤਾਰ 11ਵਾਂ ਮਹੀਨਾ ਹੈ। ਇਹ ਗੱਲ rentals.ca ਦੀ ਇੱਕ ਨਵੀਂ ਰਿਪੋਰਟ ਨੇ ਸੋਮਵਾਰ ਨੂੰ ਦੱਸੀ ਹੈ। rentals.ca ਅਤੇ ਅਰਬਨੇਸ਼ਨ ਦੀ ਤਾਜ਼ਾ ਰਾਸ਼ਟਰੀ ਕਿਰਾਏ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਅਗਸਤ ਦੇ ਮੁਕਾਬਲੇ Canada ਦੇ ਵਿੱਚ ਔਸਤ ਮੰਗੇ ਜਾਣ ਵਾਲੇ ਕਿਰਾਏ ਪਿਛਲੇ ਮਹੀਨੇ 2.3% ਘਟ ਕੇ $2,137 ਪ੍ਰਤੀ ਮਹੀਨਾ ਹੋ ਗਏ। ਹਾਲਾਂਕਿ ਕਿਰਾਏ ਘਟਾਉਣ ਦੇ ਬਾਵਜੂਦ ਮੰਗਿਆ ਜਾਣ ਵਾਲਾ ਕਿਰਾਇਆ ਅਗਸਤ 2020 ਦੇ ਰਾਸ਼ਟਰੀ ਔਸਤ ਕਿਰਾਏ $1,718 ਤੋਂ ਕਾਫੀ ਉੱਪਰ ਹੈ। ਅਗਸਤ 2023 ਦੇ ਮੁਕਾਬਲੇ ਕਿਰਾਏ 1% ਵੱਧ ਸਨ। ਅਲਬਰਟਾ ਨੇ ਅਪਾਰਟਮੈਂਟਸ ਲਈ ਸਾਲਾਨਾ ਕਿਰਾਏ 'ਚ ਗਿਰਾਵਟ 'ਚ ਪਿਛਲੇ ਸਾਲ ਅਗਸਤ ਦੇ ਮੁਕਾਬਲੇ 3.5% ਦੀ ਗਿਰਾਵਟ ਦਰਜ ਕੀਤੀ। ਇਸ ਤੋਂ ਬਾਅਦ BC 2.7%, Ontario 2.5%, Nova Scotia 2.2% ਅਤੇ ਕਿਊਬਿਕ 0.2% ਘੱਟ ਹਨ। ਜਦੋਂ ਕਿ ਕਿਰਾਏ ਘਟ ਰਹੇ ਨੇ, ਹਾਲ ਹੀ ਦੇ ਅੰਕੜੇ ਦਰਸਾਉਂਦੇ ਨੇ ਕਿ ਉੱਚ ਕਿਰਾਏ ਦੀਆਂ ਲਾਗਤਾਂ ਅਜੇ ਵੀ Canada ਦੇ ਕਿਫਾਇਤੀ ਸੰਕਟ ਦੇ ਕੇਂਦਰ 'ਚ ਨੇ। ਸੈਂਟਰ ਫਾਰ ਪਾਲਿਸੀ ਅਲਟਰਨੇਟਿਵਸ ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਇੱਕ ਵੈਨਕੂਵਰ ਨਿਵਾਸੀ ਨੂੰ ਕਿਰਾਏ ਉੱਤੇ ਇੱਕ ਬੈੱਡਰੂਮ ਵਾਲਾ ਅਪਾਰਟਮੈਂਟ ਖਰੀਦਣ ਦੇ ਯੋਗ ਹੋਣ ਲਈ ਪ੍ਰਤੀ ਸਾਲ $78,699 ਕਮਾਉਣੇ ਪੈਣਗੇ। ਟੋਰਾਂਟੋ 'ਚ ਇਹ ਅੰਕੜਾ $78,333 ਪ੍ਰਤੀ ਸਾਲ ਹੋਵੇਗਾ। ਵੈਨਕੂਵਰ 'ਚ ਅਗਸਤ 2024 ਦੇ ਮੁਕਾਬਲੇ ਕਿਰਾਏ ਲਗਭਗ 10% ਘਟੇ, ਪਰ ਇਹ ਅਜੇ ਵੀ ਦੇਸ਼ ਦਾ ਸਭ ਤੋਂ ਮਹਿੰਗਾ ਕਿਰਾਏ ਦਾ ਬਾਜ਼ਾਰ ਸੀ, ਜਿਸ ਦੀ ਔਸਤ ਕਿਰਾਏ ਦੀ ਕੀਮਤ $2,820 ਪ੍ਰਤੀ ਮਹੀਨਾ ਸੀ। ਕੈਲਗਰੀ 'ਚ ਕਿਰਾਏ ਲਗਭਗ 7% ਘਟ ਕੇ $1,911 ਹੋ ਗਏ। ਟੋਰਾਂਟੋ ਵੈਨਕੂਵਰ ਤੋਂ ਬਾਅਦ ਦੇਸ਼ ਦਾ ਦੂਜਾ ਸਭ ਤੋਂ ਮਹਿੰਗਾ ਕਿਰਾਏ ਦਾ ਬਾਜ਼ਾਰ ਤੇ ਔਸਤ ਮੰਗਣ ਵਾਲੇ ਕਿਰਾਏ 3% ਘਟ ਕੇ $2,606 ਹੋ ਗਏ। ਜਦਕਿ ਕਿਰਾਏ ਸਮੁੱਚੇ ਤੌਰ ਤੇ ਡਿੱਗ ਗਏ, ਕੁਝ ਪ੍ਰਮੁੱਖ ਕੈਨੇਡੀਅਨ ਸ਼ਹਿਰਾਂ 'ਚ ਕਿਰਾਇਆਂ 'ਚ ਵਾਧਾ ਹੋਇਆ। ਸਸਕੈਟੂਨ 'ਚ ਕਿਰਾਏ 7% ਵੱਧ ਕੇ $1,443 ਹੋ ਗਏ। ਰਜੀਨਾ, ਐਡਮੰਟਨ ਅਤੇ ਵਿਨੀਪੈਗ ਸਾਰਿਆਂ 'ਚ 1% ਦਾ ਵਾਧਾ $1,432, $1,585 ਅਤੇ $1,618 ਹੋ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.